ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਵਡਭਾਗੀ ਹੋ ਜੋ ਕਿ ਨਿਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਦਾਸ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰਦੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ। ਅੱਜ ਦਾਸ ਨੂੰ ਹੁਕਮ ਹੋਇਆ ਹੈ ਕਿ ਮੈਂ ਆਪ ਜੀ ਦੇ ਨਾਲ ਭਗਤ ਕਬੀਰ ਜੀ ਦੇ ਚੱਲ ਰਹੇ ਪਾਵਨ ਸ਼ਲੋਕਾਂ ਦੀ ਲੜੀ ਨੂੰ ਇਸੇ ਤਰ੍ਹਾਂ ਅਸੀਂ ਇਸ ਲੜੀ ਨੂੰ ਅੱਗੇ ਵਧਾ ਸਕੀਏ ਤੇ ਰੋਜ਼ ਆਪਾਂ ਇੱਕ ਸ਼ਲੋਕ ਦੇ ਨਾਲ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ ਨੂੰ ਆਪ ਜੀ ਦੇ ਨਾਲ ਸਾਂਝਾ ਕਰਦੇ ਹਾਂ। ਅੱਜ ਇਸ ਸ਼ਲੋਕ ਦੀ ਵਿਚਾਰ ਮੈਂ ਆਪ ਜੀ ਦੇ ਨਾਲ ਕਰਨ ਜਾ ਰਿਹਾ ਹਾਂ। ਜੇਕਰ ਇਸ ਸ਼ਲੋਕ ਨੂੰ ਮਨੁੱਖ ਆਪਣੇ ਹਿਰਦੇ ਵਿੱਚ ਵਸਾ ਲਵੇ ਤੇ ਮਨੁੱਖ ਨੂੰ ਅਕਾਲ ਪੁਰਖ ਦੀ ਸੱਤਿਆ ਦਾ ਹੋਣਾ, ਕਿ ਅਕਾਲ ਪੁਰਖ ਹੈ ਜਾਂ ਨਹੀਂ, ਇਸ ਨੂੰ ਸਮਝਣ ਦੇ ਵਿੱਚ ਉਸ ਨੂੰ ਬਹੁਤ ਜ਼ਿਆਦਾ ਅੱਜ ਇਸ ਪਾਵਨ ਸ਼ਲੋਕ ਦੇ ਰਾਹੀਂ ਉਸ ਦੀ ਸਭ ਤੋਂ ਵੱਡੀ ਮਦਦ ਹੋ ਸਕਦੀ ਹੈ ਕਿ ਉਹ ਜ਼ਿੰਦਗੀ ਨੂੰ ਅੱਛੇ ਢੰਗ ਦੇ ਨਾਲ ਸਮਝ ਸਕੇ ਕਿ ਭਗਤ ਕਬੀਰ ਜੀ ਉਹ ਅਗੰਮੀ ਜੋਤ ਜੋ ਮਾਲਕ ਵਾਹਿਗੁਰੂ ਦੇ ਨਾਲ ਇਕਮਿਕ ਹੋਈ ਹੋਈ ਸੀ, ਉਹਨਾਂ ਦੇ ਪਾਵਨ ਬਚਨਾਂ ਨੂੰ ਆਪਾਂ ਆਪ ਜੀ ਦੇ ਨਾਲ ਸਾਂਝਾ ਕਰ ਰਹੇ ਹਾਂ। ਭਗਤ ਕਬੀਰ ਜੀ ਆਪਣੇ ਸ਼ਲੋਕਾਂ ਦੇ ਰਾਹੀਂ ਦੱਸਦੇ ਨੇ, ਕਬੀਰ ਨੀ ਗੁਸਾਈ ਬਹਿ ਗਏ ਥਾਂਗੀ ਨਾਹੀ ਕੋਈ। ਨੀ ਗੁਸਾਈ ਤੋਂ ਕੀ ਭਾਵ ਹੁੰਦਾ ਹੈ? ਨੀ ਗੁਸਾਈ ਤੋਂ ਭਾਵ ਹੁੰਦਾ ਹੈ ਵੀ ਜਿਹਦਾ ਕੋਈ ਖਸਮ ਨਾ ਹੋਵੇ, ਗੁਰੂ ਨਾ ਹੋਵੇ। ਦੇਖੋ, ਆਪਾਂ ਪਤਾ ਨਹੀਂ ਕਿਤਨੀ ਕੁ ਜੂਨਾਂ ਭੋਗ ਕੇ ਸਾਡੇ ਉੱਤੇ ਕਿਰਪਾ ਹੋਈ ਹੈ ਕਿ ਸਾਨੂੰ ਇਹ ਮਨੁੱਖੀ ਜੂਨ ਪ੍ਰਾਪਤ ਹੋਈ ਹੈ ਤੇ ਅਸੀਂ ਇਸ ਮਨੁੱਖੀ ਜਨਮ ਦੇ ਵਿੱਚ ਆਏ ਹਾਂ। ਤੇ ਭਾਗਾਂ ਵਾਲਿਓ, ਇੰਨੇ ਸਰੀਰਾਂ ਨੂੰ ਹੰਢਾ ਕੇ ਅਸੀਂ ਹੁਣ ਪੁੱਜੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਓ। ਹੁਣ ਰੱਬ ਸਾਡੇ ਉੱਤੇ ਮਿਹਰਬਾਨ ਹੋਇਆ, ਕਿਰਪਾ ਹੋਈ, ਉਹਦੀ ਦ੍ਰਿਸ਼ਟੀ ਪਈ ਸਾਡੇ ਉੱਤੇ, ਉਸਨੇ ਕਿਰਪਾ ਕੀਤੀ, ਸਾਨੂੰ ਇਹ ਮਨੁੱਖੀ ਜਾਮਾ ਦਿੱਤਾ। ਉਹ ਮਨੁੱਖੀ ਜਾਮਾ ਜਿਸ ਮਨੁੱਖੀ ਜਾਮੇ ਨੂੰ ਪਾਉਣ ਦੇ ਲਈ ਦੇਵੀ ਦੇਵਤਾ ਮਹਾਂਪੁਰਖ ਇਸ ਜਾਮੇ ਦੀ ਪ੍ਰਾਪਤੀ ਦੇ ਲਈ ਪਰਮੇਸ਼ਵਰ ਨੂੰ ਆਖਦੇ ਨੇ। ਇਹਨਾਂ ਸੁ ਸੁਭਾਗਾਂ ਭਰਿਆ, ਇੰਨਾ ਪ੍ਰਭਾਵਸ਼ਾਲੀ ਸਾਡਾ ਇਹ ਜੀਵਨ, ਇੱਕ ਇਹੋ ਜਿਹੀ ਇੰਪੋਰਟੈਂਟ ਦਾ ਸਾਡੇ ਕੋਲ ਇਹ ਸਰੀਰ ਹੈ ਜਿਸ ਦੀ ਅਸੀਂ ਮੁੱਲ ਹੀ ਜਾਣਦੇ ਨਹੀਂ, ਭਾਵੇਂ ਇਸ ਨੂੰ ਅਸੀਂ ਅਜਾਈਂ ਹੀ ਗਵਾ ਰਹੇ ਹਾਂ ਬੇਕਾਰ ਦੇ ਕੰਮਾਂ ਵਿੱਚ, ਫਾਲਤੂ ਦੇ ਕੰਮਾਂ ਦੇ ਵਿੱਚ, ਮਾਇਕ ਅਤੇ ਰਸਾਇਕ ਪਦਾਰਥਾਂ ਦੇ ਵਿੱਚ ਗਲਤਾਨ ਹੋ ਕੇ ਅਸੀਂ ਇਸ ਦੀ ਦੁਰਵਰਤੋਂ ਕਰ ਰਹੇ ਹਾਂ। ਇਸ ਦੀ ਇਸ ਦੀ ਵਰਤੋਂ ਜਿਹੜੀ ਉਹ ਸਹੀ ਪਾਸੇ ਨਹੀਂ ਹੋ ਰਹੀ। ਜੇ ਇਹਦੀ ਵਰਤੋਂ ਅਸੀਂ ਸਹੀ ਪਾਸੇ ਕੀਤੀ ਹੁੰਦੀ ਤੇ ਅੱਜ ਅਸੀਂ ਆਪ ਹੀ ਸੰਸਾਰ ਤੋਂ ਮੁਕਤ ਹੋਣਾ ਸੀ ਤੇ ਆਪ ਆਪਣੇ ਨਾਲ ਦੇ ਸੰਗੀਆਂ ਨੂੰ, ਆਪਣੇ ਮਿੱਤਰਾਂ ਨੂੰ, ਪਰਿਵਾਰ ਨੂੰ ਮੁਕਤੀ ਦੇ ਉਸ ਰਾਹ ਦੇ ਉੱਤੇ ਅਸੀਂ ਲਿਜਾ ਸਕਦੇ ਸੀ। ਪਰ ਉਹਦੇ ਲਈ ਸਭ ਤੋਂ ਪਹਿਲਾਂ ਜਿਸ ਵਿਸ਼ੇ ਨੂੰ ਅਸੀਂ ਪੜ੍ਹਨਾ ਸ਼ੁਰੂ ਕਰਦੇ ਹਾਂ, ਉਸ ਵਿਸ਼ੇ ਬਾਰੇ ਜਾਂ ਜਿਸ ਵਿਸ਼ੇ ਦੇ ਬਾਰੇ ਅਸੀਂ ਵਿਚਾਰ ਕਰਦੇ ਹਾਂ, ਪਹਿਲਾਂ ਅਸੀਂ ਉਸ ਬਾਰੇ ਸਟੱਡੀ ਕਰਦੇ ਹਾਂ, ਉਹਨੂੰ ਚੰਗੀ ਤਰ੍ਹਾਂ ਪੜ੍ਹਦੇ ਹਾਂ। ਇਸੇ ਤਰ੍ਹਾਂ ਜੀਵਨ ਨੂੰ ਵੀ ਚੰਗੀ ਤਰ੍ਹਾਂ ਪੜ੍ਹੋ, ਉਹਦੀ ਸਟੱਡੀ ਕਰੋ, ਇੱਕ ਇੱਕ ਉਹਦੇ ਪਾਰਟ ਨੂੰ ਸਮਝੋ ਵੀ ਅਸੀਂ ਕਿਉਂ ਆਏ ਹਾਂ, ਕੀ ਕਰਨ ਆਏ ਹਾਂ, ਇਸ ਤੋਂ ਬਾਅਦ ਕੀ ਹੋਵੇਗਾ, ਕਿੱਥੇ ਅਸੀਂ ਜਾਣਾ ਹੈ, ਗੁਰੂ ਸਾਹਿਬ ਜੀ ਕੀ ਕਹਿੰਦੇ ਨੇ ਇਸ ਦੇ ਪਰਥਾਏ। ਸਾਨੂੰ ਭਾਗਾਂ ਵਾਲੇ ਦੱਸਦੇ ਨੇ ਕਿ ਤੁਹਾਨੂੰ ਸਰੀਰ ਮਿਲਿਆ ਹੈ ਤੇ ਸਰੀਰ ਮਿਲਿਆ ਹੈ, ਨਹੀਂ ਨਹੀਂ ਨਹੀਂ, ਮਹਾਰਾਜ ਨੇ ਕਿਹਾ ਸਰੀਰ ਦੇ ਨਾਲ ਨਾਲ ਇਸੇ ਜਾਮੇ ਦੇ ਵਿੱਚ ਸਾਨੂੰ ਗੁਰੂ ਮਿਲਾ ਦਿੱਤਾ ਹੈ ਭਾਗਾਂ ਵਾਲੇ। ਹੁਣ ਜਿਹੜਾ ਭਗਤ ਕਬੀਰ ਜੀ ਦਾ ਸ਼ਲੋਕ ਹੈ ਉਹ ਕੀ ਕਹਿ ਰਿਹਾ ਹੈ? ਕਬੀਰ ਨੀਗੂ ਸਾਈਂ ਬਹਿ ਗਏ। ਕਹਿੰਦੇ ਤੁਸੀਂ ਤਾਂ ਭਾਗਾਂ ਵਾਲਿਓ, ਤੁਹਾਨੂੰ ਇਸ ਜਾਮੇ ਵਿੱਚ ਆ ਕੇ, ਮਨੁੱਖੀ ਜਾਮੇ ਵਿੱਚ ਆ ਕੇ ਗੁਰੂ ਮਿਲ ਚੁੱਕਿਆ ਹੈ। ਆਹ ਦੇਖ ਲਓ ਇਹਨਾਂ ਦੀ ਦਸ਼ਾ, ਕਿਹਨਾਂ ਦੀ? ਜਿਹੜੇ ਪਰਮਾਤਮਾ ਤੋਂ ਟੁੱਟੇ ਹੋਏ ਸੀ, ਜਿਨ੍ਹਾਂ ਨੂੰ ਸਰੀਰ ਤਾਂ ਮਿਲਿਆ। ਦੇਖੋ ਸਰੀਰ ਜਿੱਥੇ ਭਾਗਾਂ ਦੀ ਨਿਸ਼ਾਨੀ ਹੈ ਮਿਲਣੀ, ਸਰੀਰ ਵੀ, ਸਰੀਰ ਤਾਂ ਮਿਲਿਆ, ਇਹ ਆਤਮਾ ਸਰੀਰ ਵਿੱਚ ਆਈ, ਟਰੈਵਲ ਕਰਦੀ ਹੋਈ, ਬੜੀ ਜੂਨਾਂ ਵਿੱਚ ਨਿਕਲਦੀ ਹੋਈ, ਪਰ ਇਸ ਸਰੀਰ ਵਿੱਚ ਰਹਿੰਦਿਆਂ ਹੋਇਆਂ ਕਬੀਰ ਨੀ ਗੁਸਾਈ ਬਹਿ ਗਏ। ਬੜੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਇਸ ਸਰੀਰ ਦਾ, ਇਸ ਸਰੀਰ ਵਿੱਚ ਆ ਕੇ ਜਿਹੜੀਆਂ ਆਤਮਾ ਇਸ ਸਰੀਰ ਵਿੱਚ ਆਈਆਂ, ਉਹਨਾਂ ਆਤਮਾ ਨੇ ਸਰੀਰ ਤੋਂ ਲਾਹਾ ਨਹੀਂ ਖੱਟਿਆ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੋ ਪਕੜੇ, ਸਭ ਮੁਕਦੀ ਚੱਲੀ ਰੈਣ। ਇਹ ਇਨਸਾਨ ਤੂੰ ਸੰਸਾਰ ਦੇ ਵਿੱਚ ਉਸ ਪਰਮਾਤਮਾ ਦਾ ਨਾਮ ਖੱਟਣ ਵਾਸਤੇ ਆਇਆ ਸੀ, ਪਰ ਤੂੰ ਕਿਹੜੇ ਖੁਆਰੀ ਵਾਲੇ ਕੰਮਾਂ ਵਿੱਚ ਪੈ ਗਿਆ? ਲੱਗਾ ਕਿਤ ਕੋ ਪਕੜੇ, ਸਭ ਮੁਕਦੀ ਚੱਲੀ ਰੈਣ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਤੂੰ ਲਾਭ ਪ੍ਰਾਪਤ ਕਰਨ ਵਾਸਤੇ ਆਇਆ ਸੀ, ਪਰ ਮਨੁੱਖ ਇਸ ਗੱਲ ਦੀ ਕਦਰ ਵੀ ਨਹੀਂ ਕਰਦਾ। ਉਸ ਨੂੰ ਪਤਾ ਨਹੀਂ ਲੱਗਦਾ, ਸਾਰੀ ਉਮਰ ਹੰਢਾ ਦਿੰਦਾ ਹੈ ਕਿ ਲਾਭ, ਅਸਲ ਲਾਭ ਕੀ ਹੈ। ਕਿ ਅਸਲ ਲਾਭ ਇਹ ਸੀ ਕਿ ਸਰੀਰ ਸੰਸਾਰ ਦੇ ਵਿੱਚ ਸਰੀਰ ਆਇਆ, ਇਸਨੇ ਭੋਜਨ ਖਾਧਾ, ਬਚਪਨ, ਜਵਾਨੀ ਤੇ ਫਿਰ ਬੁਢੇਪੇ ਬੁਢੇਪੇ ਨੂੰ ਇਸਨੇ ਅੱਛੇ ਤਰੀਕੇ ਨਾਲ ਬਤੀਤ ਕੀਤਾ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਵਧੀਆ ਕੀਤਾ, ਉਹਨਾਂ ਨੂੰ ਪੜ੍ਹਾਇਆ ਲਿਖਾਇਆ, ਉਹਨਾਂ ਨੂੰ ਕੰਮਾਂ ਕਾਰਾਂ ਵਾਸਤੇ ਬਣਾਇਆ। ਕੀ ਇਹ ਸਟੱਡੀ ਸੀ?
ਕਿ ਇੱਥੇ ਤੱਕ ਹੀ ਬਸ ਇਹੀ ਜੀਵਨ ਸੀ ਸਾਡਾ? ਜਿੱਥੇ ਸਾਡੀ ਜ਼ਿੰਮੇਵਾਰੀਆਂ ਬਣਦੀਆਂ ਨੇ, ਸਮਾਜਿਕ ਹੋਣ, ਰਾਜਨੀਤਿਕ ਹੋਣ, ਭਾਵੇਂ ਉਹ ਧਾਰਮਿਕ ਹੋਣ, ਉੱਥੇ ਅਸੀਂ ਆਪਣਾ ਯੋਗਦਾਨ ਦਿੰਦੇ ਹਾਂ ਤੇ ਬਿਹਤਰ ਤੋਂ ਬਿਹਤਰ ਕਰਨ ਦਾ ਅਸੀਂ ਉੱਥੇ ਆਪਣਾ ਟੀਚਾ ਰੱਖਦੇ ਹਾਂ, ਏਮ ਰੱਖਦੇ ਹਾਂ ਕਿ ਅਸੀਂ ਬਿਹਤਰ ਤੋਂ ਬਿਹਤਰ ਕੰਮ ਕਰੀਏ ਜਿੱਥੇ ਵੀ ਅਸੀਂ ਹੁੰਦੇ ਹਾਂ। ਪਰ ਭਾਗਾਂ ਵਾਲਿਓ, ਭਗਤ ਕਬੀਰ ਜੀ ਕਹਿੰਦੇ ਨੇ, ਕਹਿੰਦੇ ਤੁਸੀਂ ਭਾਗਾਂ ਵਾਲਿਓ, ਤੁਸੀਂ ਗੁਰੂ ਨੂੰ ਪ੍ਰਾਪਤ ਕੀਤਾ ਇਸ ਜਨਮ ਦੇ ਵਿੱਚ ਆ ਕੇ। ਹੁਣ ਗੁਰੂ ਨੂੰ ਜੇ ਤੁਸੀਂ ਪ੍ਰਾਪਤ ਕਰ ਲਿੱਤਾ, ਗੁਰੂ ਦੇ ਨਾਲ ਪ੍ਰੀਤ ਨਾ ਤੋੜਿਓ। ਇਹ ਜਨਮ ਤੁਹਾਨੂੰ ਭਾਗਾਂ ਵਾਲਾ ਮਿਲਿਆ, ਇਸ ਜਨਮ ਦੇ ਵਿੱਚ ਗੁਰੂ ਦੀ ਪ੍ਰਾਪਤੀ ਕਰਕੇ ਜਾਓ। ਭਾਵ ਗੁਰੂ ਉਸ ਗਿਆਨ ਦੀ ਜੋ ਤੁਹਾਡੇ ਅੰਦਰ ਉਹ ਗਿਆਨ ਹਰ ਸਮੇਂ ਮੌਜੂਦ ਹੈ, ਬਸ ਉਸ ਦੇ ਪ੍ਰਕਾਸ਼ ਦਰਸ਼ਨ ਦੀਦਾਰ ਤੁਸੀਂ ਕਰਨਾ ਤੇ ਆਪਣਾ ਆਪਣਾ ਮੂਲ ਪਛਾਣ, ਆਪਣੇ ਆਪ ਦੀ ਤੋਂ ਪਛਾਣ ਕਰਨੀ ਹੈ। ਸਾਰੀ ਗੱਲ ਜਿਹੜੀ ਹੈ ਮਨ ਦੇ ਉੱਤੇ ਹੋ ਰਹੀ ਹੈ। ਕਬੀਰ ਨੀ ਗੁਸਾਈ ਬਹਿ ਗਏ ਥਾਂਗੀ ਨਾਹੀ ਕੋਏ। ਜਿਨ੍ਹਾਂ ਦੇ ਕੋਈ ਮਲਾਰ ਨਹੀਂ ਨਾ ਹੁੰਦੇ, ਜਿਨ੍ਹਾਂ ਦੇ ਕੋਈ ਗੁਰੂ ਨਹੀਂ ਹੁੰਦੇ, ਉਹ ਇਸ ਸੰਸਾਰ ਸਮੁੰਦਰ ਤੋਂ ਬਾਜੀਆਂ ਜਿੱਤ ਕੇ ਵੀ ਹਾਰ ਜਾਂਦੇ ਨੇ। ਭਾਗਾਂ ਵਾਲਿਓ, ਖਸਮ ਦੇ ਹੋਣ ਤੋਂ ਬਾਵਜੂਦ ਵੀ ਇਸਤਰੀ ਜਿਹੜੀ ਹੈ ਖਸਮ ਦੀ ਕਦਰ ਨਾ ਕਰਕੇ ਸਾਰਾ ਸਮਾਂ, ਸਾਰੀ ਉਮਰ ਨੀ ਨੀ ਖਸਮ ਤੋਂ, ਭਾਵ ਖਸਮ ਤੋਂ ਬਿਨਾਂ ਹੀ ਲੰਘਾ ਦਿੰਦੀ ਹੈ। ਖਸਮ ਹੈ ਸਿਰ ਤੇ, ਪਰ ਖਸਮ ਦੀ ਕਦਰ ਨਹੀਂ ਕੀਤੀ, ਕਦੇ ਖਸਮ ਦੀ ਗੱਲ ਨਹੀਂ ਮੰਨੀ, ਖਸਮ ਦੀ ਵਡਿਆਈ ਨਹੀਂ ਕੀਤੀ, ਉਸਤਤ ਨਹੀਂ ਕੀਤੀ, ਹੋਰ ਉਸ ਨੂੰ ਭੰਡਿਆ, ਉਸ ਨੂੰ ਬੁਰਾ ਭਲਾ ਕਿਹਾ, ਉਸ ਦੀ ਨਿੰਦਿਆ ਕੀਤੀ। ਤੇ ਆਹੀ ਸਮਾਜ ਵਿੱਚ ਹੋ ਰਿਹਾ। ਅਸੀਂ ਰੱਬ ਨੂੰ ਨਿੰਦ ਰਹੇ ਹਾਂ, ਸਾਡਾ ਕੋਈ ਕੰਮ ਨਹੀਂ ਬਣਦਾ, ਅਸੀਂ ਰੱਬ ਨੂੰ ਆਖ ਦਿੰਦੇ ਹਾਂ। ਕੁਝ ਮਾੜਾ ਹੁੰਦਾ, ਅਸੀਂ ਰੱਬ ਨੂੰ ਬੁਰਾ ਭਲਾ ਆਖ ਦਿੰਦੇ ਹਾਂ। ਇਸੇ ਤਰ੍ਹਾਂ ਘਰ ਵਿੱਚ, ਪਰਿਵਾਰ ਦੇ ਵਿੱਚ ਇਸਤਰੀ ਪਤੀ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਇਸਤਰੀ ਤੇ ਪਤੀ ਤੇ ਪਤਨੀ ਦਾ ਆਪਸ ਦੇ ਵਿੱਚ ਪਿਆਰ ਨਹੀਂ, ਜਿਨ੍ਹਾਂ ਦੇ ਮਲਾਹਰ, ਜੇ ਇਸਤਰੀ ਦਾ ਮਲਾਰ, ਇਸਤਰੀ ਦਾ ਗੁਰੂ ਕੋਈ ਹੋਰ ਹੋਇਆ, ਪਤੀ ਦਾ ਗੁਰੂ ਕੋਈ ਹੋਰ ਹੋਇਆ, ਉਹ ਘਰ ਵਸ ਨਹੀਂ ਸਕਦੇ, ਉਹ ਘਰ ਉਜੜ ਜਾਣਗੇ। ਉਹਨਾਂ ਘਰ ਦੇ ਵਿੱਚ ਕਦੇ ਸ਼ਾਂਤੀ ਆ ਹੀ ਨਹੀਂ ਸਕਦੀ, ਉਹਨਾਂ ਘਰ ਵਿੱਚ ਕਦੀ ਤ੍ਰਿਪਤਾ ਹੋ ਹੀ ਨਹੀਂ ਸਕਦੀ। ਕਿਉਂ? ਕਿਉਂਕਿ ਇਹਨਾਂ ਦੇ ਮਲਾਰ ਕੋਈ ਹੋਰ ਨਹੀਂ। ਤੇ ਮਲਾਰ ਕੌਣ ਹੋਣਾ ਚਾਹੀਦਾ ਸੀ? ਪਤਨੀ ਦਾ ਪਤੀ ਤੇ ਪਤੀ ਦਾ ਪਤਨੀ। ਜਿਵੇਂ ਅਸੀਂ ਸਾਰੇ ਜੀਵ ਇਸ ਤਰ੍ਹਾਂ ਦਾ ਖਸਮ ਜਿਹੜਾ ਮਲਾਰ ਹੈ, ਜਿਹੜਾ ਗੁਰੂ ਹੈ, ਉਹ ਕੌਣ ਹੈ? ਉਹ ਰੱਬ ਹੈ। ਸਾਨੂੰ ਟੇਕ ਕਿਹਦੀ ਲੈਣੀ ਚਾਹੀਦੀ ਹੈ? ਰੱਬ ਦੀ ਟੇਕ ਲੈਣੀ ਚਾਹੀਦੀ ਹੈ। ਪਰ ਅਸੀਂ ਰੱਬ ਦੀ ਟੇਕ ਲੈਂਦੇ ਕਿੱਥੇ ਹਾਂ? ਕਬੀਰ ਨਿੰਗੂ ਸਾਈਂ ਬਹਿ ਕੇ ਥਾਂਗੀ ਨਾਹੀ ਕੋਏ, ਦਰੀਨ ਗਰੀਬੀ ਆਪਣੀ ਕਰਤੇ ਹੋਏ ਸੋਏ। ਨਿਮਰਤਾ ਲਿਆਓ ਆਪਣੇ ਅੰਦਰ, ਹੀਨ ਭਾਵਨਾ ਨੂੰ ਤਿਆਗੋ, ਹੰਕਾਰ ਨੂੰ ਤਿਆਗੋ। ਕਰਤੇ ਕਰੇ ਸੋਏ, ਕਰਨ ਵਾਲਾ ਕਰਤਾਰ ਹੈ, ਕਰਤਾਰ ਨੇ ਆਪ ਹੀ ਸਾਰਾ ਕੁਝ ਕਰ ਲੈਣਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮੇ ਜੰਤੂ ਪਾਇਨ ਤਿਨਾ ਭੀ ਰੋਜੀ ਦੇ, ਉੱਥੇ ਹਟ ਨਾ ਚਲੀ, ਨਾ ਕੋ ਕਿਰਚ ਕਰੇ ਸੋਦਾ ਮੂਲ ਨਾ ਹੋਵੀ, ਨਾ ਕੋ ਲੈ ਨਾ ਦੇ, ਜੀਆਂ ਕਾ ਆਹਾਰ ਜੀ ਖਾਣਾ ਏ ਕਰੇ, ਵਿੱਚ ਉਪਾਏ ਸਾਇਰਾ ਤਿਨਾ ਭੀ ਸਾਰ ਕਰੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਚਿੰਤਾ ਰੱਬ ਨੂੰ ਹੈ। ਪੱਥਰਾਂ ਦੇ ਵਿੱਚ ਰਿਜ਼ਕ ਪਹੁੰਚਾਉਣਾ, ਜਲ ਵਿੱਚ ਰਿਜ਼ਕ ਪਹੁੰਚਾਉਣਾ, ਥਲ ਵਿੱਚ ਰਿਜ਼ਕ ਪਹੁੰਚਾਉਣਾ, ਆਕਾਸ਼ ਵਿੱਚ ਰਿਜ਼ਕ ਪਹੁੰਚਾਉਣਾ, ਬ੍ਰਹਮੰਡ ਵਿੱਚ ਰਿਜ਼ਕ ਪਹੁੰਚਾਉਣਾ, ਧਰਤੀ ਵਿੱਚ ਰਿਜ਼ਕ ਪਹੁੰਚਾਉਣਾ, ਹਰ ਥਾਂ ਤੇ ਰਿਜ਼ਕ ਨੂੰ ਪਹੁੰਚਾਉਣਾ ਉਸ ਮਾਲਕ ਦੀ ਆਪ ਡਿਊਟੀ ਲੱਗੀ ਹੈ। ਉਸ ਨੇ ਜੇ ਮੂੰਹ ਦਿੱਤਾ, ਉਸਨੇ ਨਿਵਾਲਾ ਵੀ ਦਿੱਤਾ ਸਾਨੂੰ। ਬਸ ਭਾਗਾਂ ਵਾਲੇ, ਸਾਨੂੰ ਲੋੜ ਹੈ ਆਪਣੇ ਆਪ ਨੂੰ ਜਾਣਨ ਦੀ, ਪਰਮੇਸ਼ਵਰ ਨਾਲ ਜੁੜਨ ਦੀ, ਆਪਣੀ ਸੁਰਤ ਨੂੰ ਹਮੇਸ਼ਾ ਵਾਹਿਗੁਰੂ ਦੇ ਵਿੱਚ ਜੋੜ ਕੇ ਰੱਖਣ ਦੀ। ਇਸ ਤਰ੍ਹਾਂ ਅਸੀਂ ਆਪਣਾ ਇਸ ਸੰਸਾਰ ਦੇ ਵਿੱਚ ਆਇਆ ਇਹ ਜੀਵਨ ਜਿਹੜਾ ਹੈ ਉਹ ਸਫਲਾ ਕਰਕੇ ਜਾ ਸਕਦੇ ਹਾਂ। ਨਹੀਂ ਤਾਂ ਅਸੀਂ ਵਿਅਰਥ ਹੀ ਕੰਮਾਂ ਦੇ ਵਿੱਚ ਕਮਾ ਕੇ ਇੱਥੇ ਆਪਣੀ ਜ਼ਿੰਦਗੀ, ਜਿੱਤੀ ਹੋਈ ਜ਼ਿੰਦਗੀ ਵੀ, ਜਿੱਤੀ ਹੋਈ ਬਾਜੀ ਵੀ ਹਾਰ ਕੇ ਚਲੇ ਜਾਵਾਂਗੇ ਭਾਗਾਂ ਵਾਲੇ। ਇਸ ਲਈ ਜਿੰਨਾ ਹੁੰਦਾ ਹੈ ਆਪਣੀ ਰਸਨਾ ਤੋਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ, ਪਰਮੇਸ਼ਵਰ ਦਾ ਧੰਨਵਾਦ ਕਰਿਆ ਕਰੋ। ਤੇ ਜਿਵੇਂ ਭਗਤ ਕਬੀਰ ਜੀ ਦਾ, ਕਬੀਰ ਨੀਕ ਗੁਸਾਈ ਬਹਿ ਗਏ ਥਾਂਗੀ ਨਾਹੀ ਕੋਏ, ਦੀਨ ਗਰੀਬੀ ਆਪਣੀ ਕਰਤੇ ਕਰੇ ਸੋ ਹੋਏ। ਉਹ ਕਰਤਾਰ ਆਪ ਸਭ ਕੁਝ ਕਰ ਲਵੇਗਾ। ਤੁਸੀਂ ਕਰਤਾਰ ਤੇ ਭਰੋਸਾ ਰੱਖੋ, ਵਾਹਿਗੁਰੂ ਤੇ ਭਰੋਸਾ ਰੱਖੋ। ਉਹ ਤੁਹਾਨੂੰ ਡੁੱਬਦਿਆਂ ਨੂੰ ਵੀ ਪਾਰ ਤਾਰਨ ਵਾਲਾ ਹੈ। ਜੇ ਤੁਸੀਂ ਦਲਦਲ ਦੇ ਵਿੱਚ ਫਸ ਗਏ ਹੋ, ਤੁਸੀਂ ਕਿਚੜਾਂ ਵਿੱਚ ਕਿਚੜ ਵਿੱਚ ਫਸ ਗਏ ਹੋ, ਵਿਕਾਰਾਂ ਦੇ ਕਿਚੜ ਵਿੱਚ ਫਸ ਫਸ ਗਏ ਹੋ, ਤੁਹਾਨੂੰ ਉਹ ਤੋਂ ਕੱਢਣ ਵਾਲਾ ਉਹ ਰੱਬ ਹੈ, ਵਾਹਿਗੁਰੂ ਹੈ। ਪਰ ਤੁਹਾਡੀ ਤੁਹਾਡਾ ਭਰੋਸਾ ਹੋਣਾ ਚਾਹੀਦਾ, ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ, ਤੁਹਾਡੀ ਸਰਧਾ ਹੋਣੀ ਚਾਹੀਦੀ ਰੱਬ ਦੇ ਉੱਤੇ, ਸੱਚੀ ਹੋਣੀ ਚਾਹੀਦੀ ਹੈ। ਪ੍ਰੀਤ ਝੂਠੀ ਨਾ ਹੋਵੇ। ਪ੍ਰੀਤ ਝੂਠੀ ਹੋਈ, ਮਨ ਰਸਨਾ ਕੁਝ ਹੋਰ ਕਹਿ ਰਹੀ ਹੈ, ਮਨ ਕੁਝ ਹੋਰ ਕਹਿ ਰਿਹਾ, ਫਿਰ ਪ੍ਰੀਤ ਜਿਹੜਾ ਹੈ, ਪਿਆਰ ਜਿਹੜਾ ਉਹ ਝੂਠਾ ਹੈ, ਉਹ ਸਦਾ ਲਈ ਟਿਕਿਆ ਨਹੀਂ ਰਹਿ ਸਕਦਾ। ਸਦਾ ਲਈ ਪ੍ਰੇਮ ਨੂੰ ਟਿਕਾਉਣਾ ਹੈ, ਸਦਾ ਲਈ ਤੁਸੀਂ ਸੁਖੀ ਹੋਣਾ ਚਾਹੁੰਦੇ ਹੋ, ਆਤਮ ਸੁਖ ਦੀ ਪ੍ਰਾਪਤੀ ਕਰਨਾ ਚਾਹੁੰਦੇ ਹੋ, ਤਾਂ ਸੱਚੇ ਪ੍ਰੀਤ ਨਾਲ ਸੱਚੀ ਪ੍ਰੀਤ ਜੋੜੋ, ਝੂਠੀ ਨਾ ਜੋੜੋ। ਫਿਰ ਉਹਦੀ ਰਜ਼ਾ ਵਿੱਚ ਰਹੋ, ਹੰਕਾਰ ਛੱਡ ਦੋ, ਨਿਮਰਤਾ ਵਿੱਚ ਆ ਜਾਓ, ਦੀਨ ਗਰੀਬੀ ਆਪਣੀ ਕਰਤੇ ਕਰੇ ਸੋ। ਦੇਖੋ ਫਿਰ ਕਿਵੇਂ ਤੁਹਾਨੂੰ ਤੁਹਾਡੇ ਉੱਤੇ ਉਹ ਕਿਰਪਾ ਕਰਦਾ ਹੈ, ਤੁਹਾਡੇ ਸਾਰੇ ਕੰਮਾਂ ਨੂੰ ਆਪ ਰਾਸ ਕਰੇਗਾ, ਤੁਹਾਡੇ ਬਿਨਾਂ ਮੰਗੇ ਤੁਹਾਨੂੰ ਸਭ ਕੁਝ ਦੇ ਦੇਵੇਗਾ। ਇੰਨਾ ਮੇਰਾ ਦਿਆਲੂ ਪ੍ਰਭੂ ਹੈ, ਇੰਨੀ ਕਿਰਪਾ ਕਰਨ ਵਾਲਾ ਪਰਮੇਸ਼ਵਰ ਹੈ ਜੋ ਹਮੇਸ਼ਾ ਕਿਰਪਾ ਕਰਦਾ ਹੈ। ਪਰ ਉਸ ਕਿਰਪਾ ਦੇ ਪਾਤਰ ਅਸੀਂ ਕਿਸ ਤਰ੍ਹਾਂ ਬਣਦੇ ਹਾਂ, ਕਿਹੜੀ ਕਿਰਪਾ ਨੂੰ ਅਸੀਂ ਅਸਲੀ ਅਸਲੀ ਕਿਰਪਾ ਮੰਨੀ ਬੈਠੇ ਹਾਂ ਤੇ ਅਸਲ ਕਿਰਪਾ ਨੂੰ ਅਸੀਂ ਛੱਡੀ ਬੈਠੇ ਹਾਂ, ਇਹ ਸਭ ਤੋਂ ਵੱਡਾ ਸਾਡੇ ਅੰਦਰ ਔਗਣ ਹੈ। ਅਸਲ ਕਿਰਪਾ ਨਾਮ ਦੀ ਕਮਾਈ ਹੈ ਭਾਗਾਂ ਵਾਲਿਓ। ਹੋਰ ਗੱਡੀਆਂ, ਜ਼ਮੀਨਾਂ, ਜਾਇਦਾਦਾਂ, ਧਨ ਦੌਲਤ, ਯਾਰ ਦੋਸਤ, ਮਿੱਤਰ, ਕੁਟੰਬ, ਪਰਿਵਾਰ, ਪਤਾ ਨਹੀਂ ਕਿੰਨਾ ਕੁ ਸੰਸਾਰ ਦੇ ਵਿੱਚ ਕੀ ਕੁਝ ਨਹੀਂ ਹੋਵੇਗਾ। ਇਹ ਚੀਜ਼ਾਂ ਇੱਕ ਪਾਸੇ ਤੇ ਨਾਮ ਧਨ ਇੱਕ ਪਾਸੇ ਭਾਗਾਂ ਵਾਲਿਓ। ਜਿਹਦੇ ਕੋਲ ਨਾਮ ਧਨ ਹੈ ਉਹਦੇ ਕੋਲ ਇਹ ਚੀਜ਼ਾਂ ਤਾਂ ਆਟੋਮੈਟਿਕ ਆ ਜਾਣੀਆਂ ਨੇ। ਨਾਮ ਧਨ ਤੁਹਾਡੇ ਕੋਲ ਹੈ ਤੇ ਨਾਮ ਧਨ ਤੋਂ ਜਿਹਨੇ ਨਾਮ ਧਨ ਦਾ ਆਸਰਾ ਲਿੱਤਾ ਨਾ, ਉਹਨੂੰ ਇਹ ਸਾਰੀਆਂ ਜਿਹੜੀਆਂ ਹੋਰ ਵਸਤੂਆਂ ਨੇ ਨਾ, ਇਹ ਥੋਥੀਆਂ ਲੱਗਦੀਆਂ ਨੇ। ਇਹਨਾਂ ਇਹ ਨਾਮ ਰਸ ਤੋਂ ਹੀਣੀ ਹੁੰਦੀਆਂ ਨੇ, ਭਾਵੇਂ ਇਹਨਾਂ ਦੇ ਵਿੱਚ ਰਸ ਨਹੀਂ ਹੁੰਦਾ। ਤੇ ਹਰ ਰਸ ਪੀਵ ਸਦ ਹੀ ਰਾਤਾ, ਆਨ ਰਸਾ ਕਿਨ ਮੈਂ ਲੈ ਜਾਤਾ। ਜਿਨ੍ਹਾਂ ਦਾ ਸਵਾਦ ਕੁਝ ਸਮੇਂ ਬਾਅਦ ਲਹਿ ਹੀ ਜਾਣਾ ਹੈ, ਫਿਰ ਇਹੋ ਜਿਹੇ ਰਸਾਂ ਨੂੰ ਮੈਂ ਪਾ ਕੇ ਵੀ ਕੀ ਕਰਾਂਗਾ।
ਕੀ ਫਾਇਦਾ ਉਹਦਾ ਜਿਹੜਾ ਨਸ਼ਾ ਕੀਤਿਆਂ ਸਵੇਰੇ ਨਸ਼ਾ ਕੀਤਾ ਤੇ ਸ਼ਾਮ ਨੂੰ ਲਹਿ ਜਾਵੇ ਜਿਹਦਾ ਸਰੂਰ, ਉਹ ਕੋਈ ਨਸ਼ਾ ਹੈ? ਨਸ਼ਾ ਕਰੋ ਜਿਹੜਾ ਹਮੇਸ਼ਾ ਰਵੇ, ਹਰ ਸਵਾਸ ਸਵਾਸ ਨਾਮ ਤੁਹਾਡਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਰਾਮ ਰਾਮ ਰਾਮ, ਅੱਲਾ ਅੱਲਾ ਅੱਲਾ, ਗੋਡ ਗੋਡ ਗੋਡ, ਇਸ ਤਰ੍ਹਾਂ ਤੁਹਾਡੀ ਧੁਨ ਜਿਹੜੀ ਹੈ ਰਾਮ ਦੇ ਨਾਲ ਹਮੇਸ਼ਾ ਜੁੜੀ ਰਵੇ, ਹਰ ਟਾਈਮ ਤੁਹਾਡਾ ਸਿਸਟਮ ਚੱਲਦਾ ਰਵੇ। ਬਸ ਇਹ ਤੁਸੀਂ ਕਿਰਪਾ ਕਰਨੀ ਹੈ, ਇਹ ਤੁਸੀਂ ਆਪਣੇ ਜੀਵਨ ਦਾ ਰੂਟੀਨ ਬਣਾਉਣਾ, ਫਿਰ ਵੇਖਿਓ ਤੁਹਾਡੇ ਸਾਰੇ ਕੰਮ ਕਿਵੇਂ ਸੰਵਰਦੇ ਨੇ। ਸੋ ਪਾਤਸ਼ਾਹ ਜੀ ਕਿਰਪਾ ਕਰਨ। ਰੋਜ਼ ਮੈਂ ਆਪ ਜੀ ਦੀ ਸੇਵਾ ਦੇ ਵਿੱਚ ਇਸੇ ਤਰ੍ਹਾਂ ਹਾਜ਼ਰ ਹੁੰਦਾ ਹਾਂ। ਆਪਣੇ ਵੱਲੋਂ ਮੈਂ ਜ਼ਰੂਰ ਇਹ ਪ੍ਰਯਾਸ ਕਰਦਾ ਕਿ ਵੱਧ ਤੋਂ ਵੱਧ ਸੋਹਣਾ ਤੋਂ ਸੋਹਣਾ ਮੈਸੇਜ ਮੈਂ ਤੁਹਾਡੇ ਤੱਕ ਛੱਡ ਕੇ ਜਾਵਾਂ, ਤਾਂ ਕਿ ਤੁਹਾਡੇ ਜੀਵਨ ਦੇ ਵਿੱਚ, ਆਉਣ ਵਾਲੇ ਜੀਵਨ ਦੇ ਵਿੱਚ ਤੁਹਾਡੇ ਕੰਮ ਆਵੇ। ਸੋ ਭੁੱਲਾਂ ਮੇਰੀਆਂ, ਜੇ ਕੋਈ ਵੀ ਸ਼ਬਦ ਵਿਚਾਰ ਵਧੀਆ ਲੱਗਿਆ ਹੋਵੇ, ਉਸ ਨੂੰ ਆਪਣੇ ਜੀਵਨ ਵਿੱਚ ਹੰਢਾਉਣ ਦਾ ਯਤਨ ਕਰਨਾ, ਕਿਉਂਕਿ ਇਹ ਜੋ ਸ਼ਬਦ ਵਿਚਾਰ ਹੈ, ਇਹ ਸਤਿਗੁਰੂ ਪਾਤਸ਼ਾਹ ਜੀ ਦੀ ਆਪ ਦੀ ਵਿਚਾਰ ਹੈ। ਸਾਡੇ ਵਿੱਚ ਨਹੀਂ ਸਮਝਦਾ ਨਹੀਂ ਅਸੀਂ ਕੀ ਬੋਲ ਸਕਦੇ ਹਾਂ, ਅਸੀਂ ਤਾਂ ਇੱਕ ਲਫ਼ਜ਼ ਨਹੀਂ ਉਚਾਰਨ ਕਰ ਸਕਦੇ। ਉਹ ਆਪ ਬੁਲਾਉਂਦਾ ਆਪਣੀ ਰਸਨਾ ਤੋਂ, ਆਪ ਸਾਡੇ ਤੋਂ ਬਾਣੀ ਆਪ ਸਾਡੇ ਤੋਂ ਬੁਲਾ ਰਿਹਾ। ਤੇ ਇਸ ਕਰਕੇ ਪਾਤਸ਼ਾਹ ਜੀ ਕਿਰਪਾ ਕਰਨ, ਉਹ ਆਪ ਸਾਨੂੰ ਸੁਮੱਤ ਦਿੰਦਾ ਹੈ, ਬਖਸ਼ਿਸ਼ ਕਰਦਾ, ਸਾਡੇ ਅੰਦਰ ਇੰਨਾ ਗਿਆਨ ਨਹੀਂ। ਸੋ ਭਾਗਾਂ ਵਾਲੇ ਤੁਸੀਂ ਵੀ ਇਸੇ ਤਰ੍ਹਾਂ ਕਿਰਪਾ ਕਰਨੀ ਹੈ, ਰੋਜ਼ ਆਪ ਬਾਣੀ ਨੂੰ ਸੁਣੋ, ਹੋ ਸਕੇ ਤੇ ਮੇਰੀ ਵੀਡੀਓ ਨੂੰ ਜੇ ਕਿਉਂਕਿ ਅਗੇ ਇਸ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਉਹਨਾਂ ਮਿੱਤਰਾਂ ਤੱਕ ਪਹੁੰਚਾਓ ਜਿਹੜੇ ਮਿੱਤਰ ਸੱਚਮੁੱਚ ਪਰਮੇਸ਼ਵਰ ਦੇ ਨਾਲ ਪਿਆਰ ਕਰਦੇ ਹਨ, ਜਿਹੜੇ ਅਸਲ ਇਸ ਅਸਲ ਇਸ ਜੀਵਨ ਰਾਹ ਦੇ ਉੱਤੇ ਤੁਰਨਾ ਚਾਹੁੰਦੇ ਨੇ, ਜਿਨ੍ਹਾਂ ਨੂੰ ਇਸ ਜੀਵਨ ਜਾਂਚ ਰਾਹ ਦੇ ਉੱਤੇ ਤੁਰਨ ਦੀ ਜਾਂਚ ਸਿੱਖਣੀ ਹੈ ਜਾਂ ਜੋ ਸਿੱਖ ਚੁੱਕੇ ਨੇ, ਉਹ ਸਾਡੇ ਇਸ ਚੈਨਲ ਦੇ ਨਾਲ ਜੁੜ ਸਕਦੇ ਨੇ ਤੇ ਗੁਰਮਤਿ ਵਿਚਾਰਾਂ ਦੇ ਵਿੱਚ ਆਪਣਾ ਹਿੱਸਾ ਪਾ ਸਕਦੇ ਨੇ। ਇਹ ਸਭ ਤੋਂ ਵੱਡੀ ਮਨੁੱਖਤਾ ਦੀ ਜਿਹੜੀ ਸੇਵਾ ਹੈ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭ ਨੂੰ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।